ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਤਪੁਰਾ, ਨਵਾਂ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਸ਼ਮਸ਼ੇਰ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਇਸ ਘਰੋਂ ਦਿਖਾਈਆਂ ਨੇ ਤੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ। ਦੋ ਪਸ਼ੂ ਹੋਣ, ਚਾਰ ਹੋਣ, ਸਾਫ ਸੁਥਰੇ ਪਸ਼ੂ ਹੁੰਦੇ ਆ ਤੇ ਪੂਰੇ ਅਤਬਾਰ ਯਕੀਨ ਵਾਲੇ ਪਸ਼ੂ ਹੁੰਦੇ ਆ ਦੋਸਤੋ। ਕੋਈ ਵੀਰ ਆਵੇ, ਆਪਦੀ ਨਰਕ ਪਰਖ ਤਸੱਲੀ ਪਹਿਲਾਂ ਕਰੇ। ਜੇਕਰ ਦੋਸਤੋ ਪਸ਼ੂ ਸੋਇਆ ਸੋਇਆ ਲੈਂਦੇ ਹੋ, ਹਰ ਵਾਰ ਆਪਣੀ ਰਿਕਵੈਸਟ ਹੁੰਦੀ ਆ ਸਾਰੇ ਖਰੀਦਦਾਰ ਵੀਰਾਂ ਅੱਗੇ ਵੀ ਗੱਭਣ ਪਸ਼ੂ ਤਿੱਪ ਕੇ ਤੇ ਸੋਇਆ ਸੋਇਆ ਨਗ ਦੋ ਟਾਈਮ, ਚਾਰ ਟਾਈਮ ਆਪਦੀ ਤਸੱਲੀ ਕਰਕੇ ਜ਼ਰੂਰ ਖਰੀਦਿਆ ਕਰੋ, ਠੀਕ ਹੈ ਜੀ। ਤੇ ਬਿਲਕੁਲ ਡਿੱਬੀਪੁਰਾ ਵੀ ਥੋੜੀ ਦੂਰੀ ਤੇ ਆ ਦੋਸਤੋ, ਬੱਲਿਆਂ ਵਾਲਾ ਪਿੰਡ ਵੀ ਬਿਲਕੁਲ ਨਜ਼ਦੀਕ ਆ, ਅਲਗੋਂ ਕੋਠੀ ਥੋੜੀ ਦੂਰੀ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜਗਤਪੁਰੇ ਕਰਨੀ ਆ। ਵੀਰ ਸ਼ਮਸ਼ੇਰ ਸਿੰਘ ਓਨਰ ਆ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚਲਾ ਦਾਂਗੇ ਆਪਾਂ ਵੀਰ ਦੇ। ਅੱਜ ਗਿਆਰਾਂ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ ਤੇ ਸ਼ਾਮ ਦਾ ਸਮਾਂ ਦੋਸਤੋ ਕੋਈ ਚਾਰ ਕੁ ਵਜੇ ਦਾ। ਸੋ ਦੋਵੇਂ ਪਸ਼ੂ ਦਿਖਾਉਣੇ ਦੋਸਤੋ, ਇੱਕ ਗਾਂ ਦਿਖਾਵਾਂਗੇ ਤੁਹਾਨੂੰ ਤੇ ਇੱਕ ਮੱਝ ਦਿਖਾ ਦਾਂਗੇ। ਦੋਵੇਂ ਪਸ਼ੂ ਤਾਜ਼ੇ ਸੂਏ ਸਵਾਏ ਆ ਤੇ ਹੋ ਸਕਿਆ ਦੋਸਤੋ ਬਿਲਕੁਲ ਨਾਲ ਦੀ ਨਾਲ ਆਪਾਂ ਜਿਹੜੀ ਮਿਲਕ ਰਿਕਾਰਡਿੰਗ ਉਹ ਵੀ ਨਾਲ ਦੀ ਨਾਲ ਜ਼ਰੂਰ ਚਲਾ ਦਾਂਗੇ ਤੇ ਮਿਲਕ ਵੀ ਤੁਹਾਨੂੰ ਪੂਰਾ ਦਿਖਾ ਦਾਂਗੇ ਪਸ਼ੂਆਂ ਦਾ ਚੁਬਾਈ ਕਰਕੇ ਇੱਕ ਇੱਕ ਟਾਈਮ। ਆਓ ਲੈਂਦੇ ਆ ਜਾਣਕਾਰੀ ਵੀਰ ਸ਼ਮਸ਼ੇਰ ਤੋਂ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ ਵੀਰੇ।
ਹੋਰ?
ਤੇ ਸ਼ਮਸ਼ੇਰ ਵੀਰ, ਅੱਜ ਪਸ਼ੂ ਆਪਣੇ ਕੋਲ ਦੋ ਵਿਕਾਊ ਆ।
ਹਾਂਜੀ, ਦੋ ਵੀਰ ਜੀ।
ਇੱਕ ਤਾਂ ਮੱਝ ਆ ਗਈ ਤੇ ਇੱਕ ਇਹ ਗਾਂ ਦਿਖਾ ਦਈਏ।
ਹਾਂਜੀ, ਇੱਕ ਹੀ ਗਾਂ ਜੀ।
ਪਸ਼ੂ ਦੋਵੇਂ ਸੂਏ ਸਵਾਏ ਆ ਤੇ ਮੈਨੂੰ ਲੱਗਦਾ ਵੀ ਇੱਕ ਤਾਂ ਮੱਝ ਤਾਂ ਅੱਜ ਹੀ ਸੂਈ ਹੈ।
ਹਾਂਜੀ, ਮੱਝ ਅੱਜ ਸੂਈ ਆ, ਬਾਰਾਂ ਕੁ ਵਜੇ ਜ਼ੋਰ ਸੁੱਟੀ ਇਹਨੇ।
ਆ ਓਕੇ,
ਹਾਂਜੀ, ਤੜਕੇ ਚਾਰ ਕੁ ਵਜੇ ਸੂਈ ਸੀ।
ਠੀਕ ਹੈ ਜੀ।
ਹਾਂਜੀ
ਤੇ ਵੀਰ ਸ਼ਮਸ਼ੇਰ, ਪਹਿਲੇ ਨੰਬਰ ਤੋਂ ਬੇਸ਼ੱਕ ਆਪਾਂ ਇੱਥੋਂ ਹੀ ਸਟਾਰਟ ਕਰ ਲਈਏ।
ਹਾਂਜੀ, ਮੱਝ ਤੋਂ ਕਰ ਲਓ।
ਤੇ ਸੂਆ ਕਿੰਨਾ ਮੰਨਦੇ ਹੋ, ਕਿੰਨਵਾਂ ਸੂਆ ਸੂਈ ਹੋਊਗੀ?
ਇਹ ਸੂਆ ਤੀਜਾ ਵੀਰ ਜੀ।
ਤੀਜਾ ਸੂਆ।
ਹਾਂਜੀ,
ਲਓ ਵੀ ਦੋਸਤੋ, ਤੀਜਾ ਸੂਆ, ਅੱਜ ਮਾਰਨਿੰਗ ਸੂਈ ਹੈ ਤੇ ਜੇਰ ਕਿੰਨੇ ਕੁ ਵਜੇ ਪਾਤੀ ਸੀ?
ਬਾਰਾਂ ਕੁ ਵਜੇ ਪਾਈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਜੇਰ ਦੀ ਵੀਡੀਓ ਵੀ ਹੈਗੀ ਆਪਣੇ ਕੋਲ।
ਹਾਂਜੀ, ਵੀਡੀਓ ਬਣਾਈ ਹੈ ਆਪਾਂ।
ਠੀਕ ਹੈ ਜੀ,
ਜੇ ਕੋਈ ਵੀਰ ਮੰਗੂਗਾ ਤੇ ਆਪਾਂ ਉਹਨੂੰ ਵੀਡੀਓ ਪਾ ਦਾਂਗੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਕਈਆਂ ਨੂੰ ਡਾਊਟ ਹੋ ਜਾਂਦਾ ਵੀ ਕੀ ਪਤਾ ਇਹਨੇ ਜ਼ੋਰ ਸੁੱਟੀ ਹੈ ਕਿ ਨਹੀਂ ਸੁੱਟੀ, ਤੇ ਸ਼ੰਕਾ ਨਾ ਰਹਿ ਜੇ।
ਸੌ ਕਿਸੇ ਤਰ੍ਹਾਂ ਦੇ ਮਨ 'ਚ ਸ਼ੰਕਾ ਨਾ ਰਹੇ ਜੀ।
ਉਹ ਆਪਾਂ ਇਸੇ ਕਰਕੇ ਉਦੋਂ ਵੀਡੀਓ ਬਣਾ ਲਈ ਸੀ, ਤੇ ਉਹ ਆਪਾਂ ਜੇ ਕੋਈ ਵੀਰ ਭਰਾ ਆਪਣੇ ਤੋਂ ਮੰਗੂਗਾ ਵੀਡੀਓ ਤੇ ਉਹਨੂੰ ਆਪਾਂ ਵੀਡੀਓ ਪਾ ਦਾਂਗੇ।
ਹਾਂ ਬਿਲਕੁਲ ਜ਼ਰੂਰ।
ਹਾਂਜੀ,
ਤੇ ਤੀਜਾ ਸੂਆ ਦੋਸਤੋ, ਇਹ ਮੱਝ ਸੂਈ ਅੱਜ ਮਾਰਨਿੰਗ ਆ ਤੇ ਜੇਰ ਜੂਰ ਪ੍ਰੋਪਰ ਕੋਈ ਗਿਆਰਾਂ ਬਾਰਾਂ ਦੇ ਸਨ ਪਾ ਦਿੱਤੀ ਸੀਗੀ, ਉਹ ਤੁਹਾਨੂੰ ਰਿਕਾਰਡਿੰਗ ਮਿਲ ਜੂਗੀ। ਠੀਕ ਆ ਜੀ, ਵੀਰ ਹੁਣਾਂ ਨੇ ਬਿਲਕੁਲ ਰਿਕਾਰਡ ਕਰਕੇ ਰੱਖਿਆ ਜੇਰ ਪੈਂਦੀ ਦੀ ਜਾਂ ਪਾਉਂਦੀ ਦੀ। ਬਾਕੀ ਥਾਣਾ ਥੋਣਾ ਦੀ ਤੁਸੀਂ ਆ ਸਾਈਜ਼ ਵੇਖ ਲਓ, ਵਿਰਲ ਥੋੜੀ ਜਿਹੀ ਘੱਟ ਨਜ਼ਰ ਆਊਗੀ ਤੁਹਾਨੂੰ। ਬਾਕੀ ਚਵਾਈ ਜ਼ਰੂਰ ਦਿਖਾਵਾਂਗੇ ਤੁਹਾਨੂੰ, ਚਵਾਈ ਇੱਕ ਨੰਬਰ ਹੋਊਗੀ। ਠੀਕ ਆ, ਆਹ ਮਗਰ ਕੱਟਾ ਆ ਗਿਆ ਇਹਦੇ, ਮੇਲ ਕਾਫ ਆ।
ਚਵਾਈ ਬਹੁਤ ਚੰਗੀ ਹੈ। ਹਾਂਜੀ ਹਾਂਜੀ, ਮੇਲ ਕਾ।
ਠੀਕ ਆ। ਤੇ ਅੱਜ ਕੋਈ ਚੋਇਆ ਮਾਰਨਿੰਗ ਕੋਈ ਦੁੱਧ ਥੱਲੇ ਬੋਲਾ?
ਇਹ ਵੀਰ ਜੀ ਢਾਈ ਕੁ ਕਿਲੋ ਚੋਇਆ ਹੈ।
ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ?
ਦੁਪਹਿਰੇ ਕਿਸੇ ਥਾਂ 'ਚ ਭੂਰ ਨਹੀਂ, ਕੋਈ ਛੱਟਾ ਨਹੀਂ, ਪੋਲੀ ਐ ਰੂੰ ਵਰਗੀ।
ਠੀਕ ਹੈ ਜੀ,
ਭਾਵੇਂ ਕੋਈ ਛੋਟਾ ਜਿਹਾ ਬੱਚਾ ਚੋਈ ਜਾਵੇ, ਜਨਾਨੀ ਚੋਲੇ, ਬੰਦਾ ਚੋਲੇ, ਤੇ ਬਿਲਕੁਲ ਚੋਣ ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਚਵਾਈ ਵੀਰ ਨੇ ਦੱਸ ਹੀ ਦਿੱਤੀ ਹੈ ਵੀ ਇੱਕ ਨੰਬਰ ਚਵਾਈ ਆ।
ਹਾਂਜੀ,
ਸੋ ਬਾਕੀ ਓਹਲਾ ਕਿਸੇ ਚੀਜ਼ ਦਾ ਨਹੀਂਗਾ ਦੋਸਤੋ, ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦੇਣੀ ਆ। ਤੁਸੀਂ ਚਵਾਈ ਧਿਆਨ ਦੇ ਨਾਲ ਦੇਖ ਲਿਓ। ਜਿਹੜੇ ਵੀਰ ਨੂੰ ਮੱਝ ਪਸੰਦ ਆਊਗੀ ਉਹ ਤੁਸੀਂ ਸੌਦਾ ਕਰ ਲਿਓ ਵੀਰ ਸ਼ਮਸ਼ੇਰ ਦੇ ਨਾਲ, ਠੀਕ ਆ। ਤੇ ਲਿਆਓ ਖੋਲ ਕੇ ਦਿਖਾ ਦਈਏ ਜੀ। ਕੱਦ ਕੁੱਦ ਚੰਗਾ ਦੋਸਤੋ, ਵੈਸੇ ਸੂਸਵਾ ਦੇ ਵਿੱਚ ਆ, ਪਰ ਫਿਰ ਵੀ ਤੁਸੀਂ ਵੇਖੋ ਸੂਣ ਤੋਂ ਪਹਿਲਾਂ ਵੀ ਜੇਕਰ ਇੱਕ ਮੱਝ ਆਪਾਂ ਦੇਖੀਏ ਦੋਸਤੋ ਚੰਗੀ ਰਾਜੀ ਹੋਊਗੀ, ਠੀਕ ਆ ਜੀ।
ਉਧਰ ਨੂੰ ਲੈ ਜਾ ਬੂਹੇ ਨੂੰ ਸਿੱਧੀ
ਹੁਣ ਸੂਣ ਤੋਂ ਬਾਅਦ ਵੀ ਇੱਕ ਜੱਜਮੈਂਟ, ਇੱਕ ਆਈਡੀਆ ਨਹੀਂ ਹੁੰਦਾਗਾ ਵੀ ਕਿਸੇ ਤਰ੍ਹਾਂ ਸੂਸਵਾ ਦੇ ਵਿੱਚ ਆ। ਰੱਜੀ ਪੂਜੀ, ਵਜਨ ਲੋਡ ਪੂਰਾ। ਲਓ ਜੀ, ਵਖਾਲਾ ਵਖੂਲਾ ਵੀ ਚੰਗਾ, ਬਿਲਕੁਲ ਪੱਧਰ ਬਖਾਲੇ ਦੀ ਆ, ਕਿਸੇ ਪਾਸਿਓਂ ਕੋਈ ਸਾਈਡ ਬਾਈ ਜਾਂ ਕੋਈ ਵਾਲਵਿੰਗ ਨਹੀਂ ਨਜ਼ਰ ਆਊਗਾ।
ਲਾਗੋਂ ਫੜ ਲਿਆ ਕਰ, ਲਾਗੋਂ ਫੜਿਆ ਕਰ,
ਤੇ ਆ ਲਓ, ਆ ਕਰੋ ਚੈੱਕ, ਠੀਕ ਹੈ ਜੀ। ਸੋ ਆਹ ਫੇਸ ਕੁਆਲਿਟੀ ਆ ਜੀ, ਸਿੰਗਾ ਸੁੰਗਾ ਦੀ ਬਣਤਰ ਵੀ ਚੰਗੀ ਆ, ਵੱਲ ਮੱਥੇ ਦੇ ਵਿੱਚ। ਤੇ ਹਾਂ, ਥੋੜ ਤੋਰ ਲਓ ਲਾਡੀ,
ਸਹੀ ਜੇ ਸਹੀ ਜੇ
ਲੰਮਾ ਤੋਰ ਦਿਓ ਜੀ। ਹਾਂਜੀ
ਐ ਨੂੰ ਤੋਰ ਦੇਗਾ,
ਹਾਂਜੀ, ਇੱਕ ਵਾਰੀ ਹੋਰ ਘੁਮਾ ਦਿਓ ਜੀ ਇਹਨੂੰ।
ਫੇਰ ਲੈ ਬੂਹੇ ਨੂੰ
ਸੋ ਬਾਕੀ ਤੋਰਾ ਤੂਰਾ ਦੋਸਤੋ ਤੁਸੀਂ ਜ਼ਰੂਰ ਚੈੱਕ ਕਰੋ ਮੱਝ ਦਾ, ਠੀਕ ਆ। ਵਜਨ ਲੋਡ ਪੂਰਾ, ਕਿਸੇ ਪਾਸਿਓਂ ਕੋਈ ਲੱਸੀ ਫਿੱਕੀ ਨਹੀਂ। ਮੈਨੂੰ ਲੱਗਦਾ ਵੀ ਜਿੱਥੋਂ ਵੀ ਆਈ ਆ ਕਰਮਾਂ ਵਾਲੀ ਚੰਗੀ ਸੇਵਾ ਦੇ ਵਿੱਚੋਂ ਆਈ ਆ, ਸੂਣ ਤੋਂ ਬਾਅਦ ਵੀ ਕਿਸੇ ਪਾਸਿਓਂ ਟੁੱਟੀ ਨਹੀਂ ਗੀ। ਆ ਲਓ, ਪਤਲੇ ਪਿੰਡੇ ਦੇ ਵਿੱਚ ਆ। ਸੋ ਬੌਲੇ ਦੇ ਉੱਤੇ ਹੁਣ ਚੱਲਦੀ ਆ। ਇੱਕ ਟਾਈਮ ਮਾਰਨਿੰਗ ਜਿਹੜੀ ਚਵਾਈ ਪਹਿਲੀ ਹੋਈ ਆ, ਹੁਣ ਦੂਜੀ ਚਵਾਈ ਆ ਦੋਸਤੋ, ਤੀਜੀ ਚਵਾਈ ਕੱਲ ਮਾਰਨਿੰਗ ਫੇਰ ਜਿਹੜੀ ਆ ਸਾਫ਼ ਕਰ ਦਿੱਤੀ ਜਾਊਗੀ ਬੌਲੇ ਤੋਂ। ਥਣ ਥੁਣ ਬਹੁਤ ਸੋਹਣਾ ਲੰਬਾਈ ਦੇ ਵਿੱਚ। ਸੋ ਸੱਜੀ ਖੱਬੀ ਬਹਿਣੀ ਦੀ ਜਿਹੜੀ ਦੋਸਤੋ ਵਿਰਲ ਕੋਈ ਚੱਪੇ ਚੱਪੇ ਤੇ ਚਾਰ ਚਾਰ ਇੰਚ ਤੇ ਥਣ ਆ। ਅਗਲੇ ਪਿਛਲੇ ਥਣਾਂ ਦਾ ਤੁਹਾਨੂੰ ਜਿਹੜਾ ਥੋੜਾ ਜਿਹਾ ਗੈਪ ਘੱਟ ਨਜ਼ਰ ਆਊਗਾ, ਪਰ ਚਵਾਈ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਪੂਰੀ ਤਸੱਲੀ ਵਾਲੀ ਚਵਾਈ ਵੀਰ ਦੱਸ ਰਿਹਾ, ਠੀਕ ਆ। ਹਾਂ ਲਓ, ਠੀਕ ਆ। ਅੱਛਾ ਸ਼ਮਸ਼ੇਰ ਵੀਰੇ, ਕਿੰਨੀ ਕੁ ਡਿਮਾਂਡ ਕਰਦੇ ਆ?
ਅੱਗੋਂ ਪਰਾਂ ਜਾ। ਡਿਮਾਂਡ ਵੀਰ ਜੀ ਅੱਸੀ ਹਜ਼ਾਰ ਕਰਦੇ ਆ, ਦੇਣ ਲੈਣ ਜਿਹੜਾ ਆਪਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਨਾ ਪਝੱਤਰ ਦੀ ਵੀ ਹਾਂ ਨਾਲ ਹੀ ਗੱਲਬਾਤ ਹੀ ਹੈ,
ਹਾਂਜੀ, ਹਾਂ ਨਾ ਵਿੱਚੋਂ ਕੋਈ ਸੌ ਦੋ ਸੌ ਮਾਨਤਾਨ ਕਰ ਦਾਂਗੇ, ਹੋਰ ਕਰ ਦਾਂਗੇ।
ਘਰੇ ਆਇਆਂ ਦਾ ਚਲੋ ਜੋ ਵੀ ਹੈ, ਛੋੜ ਛੱਪਾ ਹੁੰਦਾ ਜੋ ਵੀ।
ਹਾਂਜੀ ਹਾਂਜੀ,
ਲਓ ਦੋਸਤੋ, ਦੋ ਸੌ ਰੁਪਈਆ ਕੋਈ ਸੌ ਦੋ ਸੌ ਰੁਪਈਆ ਵੀਰਾਂ ਦਾ ਵੀ ਛੋੜ ਛੱਪਾ ਜ਼ਰੂਰ ਕਰਾਂਗੇ। ਪੰਜ ਸੌ ਰੁਪਈਆ ਜੀ। ਲਓ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਈਆ ਮਾਨਤਾਨ, ਸਾਢੇ ਸਾਢੇ ਚੁਹੱਤਰ ਦੀ ਹੋ ਜੂਗੀ।
ਸਾਢੇ ਚੁਹੱਤਰ ਹਜ਼ਾਰ ਦੀ ਦੇ ਦਾਂਗੇ, ਸਾਢੇ ਚੁਹੱਤਰ ਦੀ ਹੋ ਗਈ। ਹਾਂਜੀ,
ਓਕੇ ਜੀ, ਓਕੇ। ਲਓ ਦੋਸਤੋ, ਸਾਢੇ ਚੁਹੱਤਰ ਹਜ਼ਾਰ ਦੀ ਆ ਮੱਝ ਹੋ ਜੂਗੀ। ਸੋ ਦੂਰੋਂ ਦਰਾਡੋਂ ਕੋਈ ਵੀਰ ਆ ਰਿਹਾ, ਇੱਕ ਗੱਲ ਤੁਸੀਂ ਆਈਡੀਆ ਮੰਨ ਕੇ ਆਓ ਵੀ ਬਾਹਲੀ ਛੋਟੀ ਜਾਂ ਸਮੱਧਰ ਹਾਈਟ ਨਹੀਂ ਗੀ, ਮੀਡੀਅਮ ਹਾਈਟ ਤੋਂ ਪਲੱਸ ਹਾਈਟ ਆ। ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰ ਸਕਦੇ ਜੇ। ਚੰਗੀ ਮੱਝ ਆ, ਲਹੂ ਪਿੱਤ ਵਾਲੀ ਆ, ਬਾਕੀ ਬਿਲਕੁਲ ਪਿੰਡੇ ਦੀ, ਪਤਲੇ ਪਿੰਡੇ ਦੇ ਵਿੱਚ। ਆ ਲਾ
ਦੁੱਧ ਵੀ ਵੀਰ ਜੀ ਇਹ ਬਾਰਾਂ ਲੀਟਰ ਚਵਾ ਜੂਗੀ, ਦੁੱਧ ਗਿਆਰਾਂ ਬਾਰਾਂ ਲੀਟਰ ਵਧੀਆ ਚਵਾ ਜੂਗੀ।
ਆ, ਅੱਛਾ ਜੀ, ਠੀਕ ਆ।
ਹਾਂਜੀ,
ਆ ਕਰੋ ਚੈੱਕ।
ਠੀਕ ਆ ਸ਼ਮਸ਼ੇਰ ਭਾਈ, ਅਗਲੀ ਆਪਣੇ ਕੋਲ ਜਿਹੜੀ ਆ ਗਾਂ ਆ ਗਈ ਆ, ਇਹ ਸੂਆ ਕਿੰਨਾ ਹੋਊਗਾ?
ਹਾਂਜੀ, ਇਹ ਸੂਆ ਤੀਜਾ ਵੀਰ ਜੀ।
ਤੀਜਾ ਸੂਆ।
ਹਾਂਜੀ,
ਤੇ ਕਿੰਨੇ ਕੁ ਦਿਨਾਂ ਦੀ ਇਹ ਸੂਈ ਆ?
ਇਹਨਾਂ ਨੂੰ ਅੱਜ ਇਹਨੂੰ ਚਾਰ ਦਿਨ ਹੋ ਗਏ, ਅੱਜ ਪੰਜਵਾਂ ਦਿਨ ਹੋ ਗਿਆ ਜਾਂ ਮੈਲਾ ਸੁੱਟਣ ਡਈ, ਪੰਜਵਾਂ ਦਿਨ ਹੋ ਗਿਆ ਜੀ।
ਲਓ ਜੀ, ਅੱਜ ਪੰਜਵੇਂ ਦਿਨ ਦੇ ਵਿੱਚ ਆ ਦੋਸਤੋ। ਤੇ ਮਗਰ ਬੱਚਾ ਬੱਚਾ ਮਗਰ ਬੱਚਾ ਆ ਵੇਖ ਸਕਦੇ ਹੋ ਤੁਸੀਂ।
ਹਾਂਜੀ, ਵੱਛਾ ਹੈ ਮਗਰ।
ਠੀਕ ਆ ਜੀ, ਲਓ ਜੀ, ਠੀਕ ਆ, ਤੀਜਾ ਸੂਆ ਤੇ ਅੱਜ ਪੰਜਵੇਂ ਦਿਨ ਦੇ ਵਿੱਚ ਆ। ਤੇ ਕਿੰਨਾ ਕੁ ਦੁੱਧ ਹੁਣ, ਦੁੱਧ ਤੇ ਆਈ ਗਈ ਆ?
ਇਹ ਟਾਈਮ ਤੁਸੀਂ ਦੁੱਧ ਬਾਰਾਂ ਕਿਲੋ ਹੀ ਆ, ਗਿਆਰਾਂ ਮੰਨ ਕੇ ਚੱਲੋ।
ਹਾਂ, ਗਿਆਰਾਂ ਕਿਲੋ।
ਹਾਂਜੀ, ਗਿਆਰਾਂ ਕਿਲੋ ਦੋਵੇਂ ਟਾਈਮ, ਜਿਹੜਾ ਮਰਜ਼ੀ ਮੇਰਾ ਭਰਾ ਆਣ ਕੇ ਚੋ ਸਕਦਾ।
ਠੀਕ ਆ ਜੀ, ਠੀਕ। ਅੱਛਾ ਭਾਈ ਸ਼ਮਸ਼ੇਰ, ਚਵਾਈ ਚਬੂਈ ਦੀ ਕਿੱਦਾਂ ਨਿਕਲੀ?
ਚੋਣ ਬਹੁਤ ਚੰਗੀ, ਕਿਸੇ ਥਾਂ 'ਚ ਭੂਰ ਨਹੀਂ, ਕਿਸੇ ਥਾਂ 'ਚ ਛੱਟਾ ਨਹੀਂ।
ਠੀਕ ਹੈ ਜੀ।
ਚੋਣ ਵੀ ਐ ਪੋਲੀ, ਕੋਈ ਭੂਰ ਛੱਟਾ ਨਹੀਂ ਹੈ।
ਲਓ ਵੀ ਦੋਸਤੋ, ਕਰੋ ਚੈੱਕ। ਥਣ ਥੁਣ ਬਹੁਤ ਸੋਹਣਾ ਕੁਆਲਿਟੀ ਦਾ, ਮੁੱਠੀ ਥਣ ਆ ਦੋਸਤੋ, ਮੋਟਾ ਗੋਲ ਥਣ ਆ। ਠੀਕ ਆ। ਸੋ ਗਿਆਰਾਂ ਕੁ ਕਿਲੋ ਹੁਣ ਦੁੱਧ ਜਿਹੜਾ ਦੋਸਤੋ ਸਟਾਰਟਿੰਗ ਤੇ ਬੌਲੇ ਤੋਂ ਬਾਹਰ ਆਉਣ ਆਉਣ ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ ਗਿਆਰਾਂ ਕਿਲੋ ਬੌਲਾ, ਤੇ ਠੀਕ ਹੈ ਜੀ, ਗਿਆਰਾਂ ਕਿਲੋ ਬੌਲੇ ਤੋਂ ਬਾਹਰ ਆਈ ਹੈ ਦੁੱਧ, ਤੁਸੀਂ ਗਿਆਰਾਂ ਕਿਲੋ ਮੰਨ ਸਕਦੇ ਜੀ। ਠੀਕ ਹੈ ਜੀ। ਸੋ ਕੱਦ ਕੁੱਦ ਵੀ ਚੰਗਾ, ਵੇਲ ਬੂਲ ਚੰਗੀ ਆ।
ਹਾਂਜੀ, ਵੱਡੀ ਆ, ਵੱਡੀਆਂ ਚ ਆਉਂਦੀ ਆ ਜੀ। ਦੁੱਧ ਜ਼ਿਆਦਾ ਸੇਵਾ ਨਾਲ ਦੁੱਧ ਸੋਲਾਂ ਕਿਲੋ ਸਤਾਰਾਂ ਕਿਲੋ ਪਾ ਜੂਗੀ।
ਹਾਂ, ਵੱਡੀਆਂ। ਠੀਕ ਹੈ ਜੀ, ਇੰਨੀ ਕੁ ਉਮੀਦ ਹੈਗੀ ਆ ਪੰਦਰਾਂ ਤੋਂ ਬਾਹਰ ਚੱਲੇਗੀ।
ਹਾਂ, ਸੋਲਾਂ ਸਤਾਰਾਂ ਕਿਲੋ ਬੜੇ ਆਰਾਮ ਨਾਲ। ਅਜੇ ਤੱਕ ਆਪਾਂ ਇੱਕ ਮਾਸਾ ਵੀ ਵੰਡ ਨਹੀਂ ਪਾਇਆ, ਹੁਣ ਵੰਡ ਇੱਕ ਦੋ ਦਿਨਾਂ ਤੱਕ ਸ਼ੁਰੂ ਕਰਾਂਗੇ।
ਹਾਂ, ਠੀਕ ਹੈ ਜੀ,
ਦੁੱਧ ਸੋਲਾਂ ਤੋਂ ਸਤਾਰਾਂ ਕਿਲੋ ਬੜੇ ਆਰਾਮ ਨਾਲ ਦੇ ਜੂ।
ਠੀਕ ਹੈ ਜੀ।
ਹਾਂਜੀ, ਖੋਲ
ਤੇ ਲਾਡੀ ਬਾਈ ਖੋਲ ਕੇ ਦਿਖਾ ਦਈਏ। ਸੋ ਦੋਸਤੋ ਵੀਰਾਂ ਦਾ ਵੀ ਪੰਦਰਾਂ ਤੋਂ ਪਲੱਸ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਦੁੱਧ ਭਰਨਾ ਚਾਹੀਦਾ, ਜਿੱਡੇ ਕੱਦ ਕਾਠ ਦੇ ਵਿੱਚ ਆ, ਜਿੱਡੇ ਵਜਨ ਦੇ ਵਿੱਚ ਆ। ਸੋ ਬਾਕੀ ਤੁਹਾਨੂੰ ਤੋਰ ਤੋਰ ਕੇ ਤਸੱਲੀ ਨਾਲ ਦਿਖਾਉਣ ਦਿਖਾਉਣੇ ਆ ਦੋਸਤੋ, ਬਥੇਰੇ ਸਮਝ ਆਊ ਤੁਹਾਨੂੰ। ਆਹ ਲਓ।
ਪਰਾਂ ਬੂਹੇ ਨੂੰ ਲੈ ਜਾ,
ਸੋ ਦੋਸਤੋ ਦੁੱਧ ਚੰਗਾ ਪਾ ਦਿਓਗੇ।
ਲਾਗੋਂ ਫੜ,
ਠੀਕ ਆ ਜੀ, ਜਿੱਡੀ ਕੱਦ ਕਾਠੀ ਆ, ਜਿੱਡੀ ਵਜਨ ਵਜੂਦ ਵਾਲੀ ਆ, ਤੇ ਦੁੱਧ ਨਾਰਮਲੀ ਆਪਾਂ ਗੱਲ ਕਰ ਲਈ ਆ ਵੀ ਪੰਦਰਾਂ ਤੋਂ ਪਲੱਸ ਚੱਲਦੀ ਰਹੂਗੀ। ਅੱਗੇ ਚੰਗੀ ਸੇਵਾ ਸੋਲਾਂ ਸਤਾਰਾਂ ਲੀਟਰ ਤੱਕ ਵੀ ਦੁੱਧ ਤੁਸੀਂ ਲੈ ਸਕਦੇ ਜੇ, ਅਦਰਵਾਈਜ਼ ਪੰਦਰਾਂ ਲੀਟਰ ਵੀ ਤੁਸੀਂ ਜਿਹੜਾ ਚੋ ਸਕਦੇ ਜੇ। ਬਾਕੀ ਚਵਾਈ ਤੁਹਾਨੂੰ ਜਿਹੜੀ ਆ ਦੋਸਤੋ ਨਾਲ ਦੀ ਨਾਲ ਹੀ ਆਪਾਂ ਦਿਖਾ ਦਾਂਗੇ ਦੋ ਪਸ਼ੂਆਂ ਦੀ।
ਬੰਨ ਬੰਨ ਦੇ, ਲੀੜੀ ਕਰਕੇ ਬੰਨੇ ਥੋੜੀ।
ਠੀਕ ਆ ਜੀ। ਸੋ ਉਲਟ ਬਹਿਣੀ ਵਾਲੇ ਪਾਸਿਓਂ ਵੀ ਥਣਾ ਥੁਣਾ ਨੂੰ ਤੁਸੀਂ ਇੱਕ ਵਾਰੀ ਜ਼ਰੂਰ ਤਸੱਲੀ ਨਾਲ ਦੇਖ ਲਓ। ਠੀਕ ਆ ਜੀ, ਆਹ ਲਓ।
ਅੱਛਾ ਸ਼ਮਸ਼ੇਰ ਭਾਈ, ਕੀ ਮੰਗ ਕਰਦੇ ਆ ਫਿਰ ਇਹਦੀ ਡਿਮਾਂਡ?
ਮੰਗ ਤਾਂ ਵੀਰ ਜੀ ਇਹਦੀ ਬਤਾਲੀ ਹਜ਼ਾਰ ਆ, ਦੇਣ ਲੈਣ ਜਿਹੜੀ ਆਪਾਂ ਉਨਤਾਲੀ ਹਜ਼ਾਰ ਦੀ ਦੇ ਦਾਂਗੇ।
ਓਕੇ, ਉਨਤਾਲੀ ਦੀ,
ਉਨਤਾਲੀ ਹੋਰ ਪੰਜ ਸੌ ਸਾਢੇ ਅਠੱਤੀ ਦੀ ਦੇ ਦਾਂਗੇ।
ਹਾਂ ਸਾਢੇ ਅਠੱਤੀ ਦੀ ਹੋ ਜਾਊਗੀ।
ਹਾਂਜੀ
ਲਓ ਵੀ ਦੋਸਤੋ, ਸਾਢੇ ਅਠੱਤੀ ਹਜ਼ਾਰ ਦੀ ਇਹ ਤੁਹਾਨੂੰ ਗਾਂ ਮਿਲ ਜੂਗੀ। ਤੇ ਹੁਣ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਗਿਆਰਾਂ ਕਿਲੋ ਬਿਲਕੁਲ ਸ਼ੋਰ ਜਿਹੜਾ।
ਹਾਂਜੀ ਹਾਂਜੀ, ਗਿਆਰਾਂ ਕਿਲੋ ਦੁੱਧ, ਜਿਹੜਾ ਮਰਜ਼ੀ ਮੇਰਾ ਭਰਾ ਆਣ ਕੇ ਇੱਥੇ ਚੋ ਕੇ ਖੜੇ।
ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਗਿਆਰਾਂ ਕਿਲੋ ਕੋਈ ਵੀ ਆ ਕੇ ਆਪਦੀ ਨਰਕ ਪਰਖ ਕਰ ਲੇ, ਚੁਵਾਈ ਕਰ ਲੇ, ਤਸੱਲੀ ਕਰ ਲੇ। ਗਿਆਰਾਂ ਕਿਲੋ ਹੁਣ ਬਿਲਕੁਲ ਮੌਕੇ ਤੇ ਹਾਜ਼ਰ ਆ ਤੇ ਸਾਢੇ ਅਠੱਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਗਾਂ ਮਿਲ ਜੂਗੀ। ਮਗਰ ਬੱਚਾ ਵੀ ਦਿਖਾ ਦਿੱਤਾ। ਤੇ ਫਿਲਹਾਲ ਆਪਣੇ ਕੋਲੇ ਦੋ ਨਗ ਸੀ ਅੱਜ ਵੀਰ ਸ਼ਮਸ਼ੇਰ।
ਹਾਂਜੀ, ਦੋ ਨਗ ਵੀਰ ਜੀ।
ਠੀਕ ਆ ਜੀ, ਨੰਬਰ ਬੋਲ ਦਈਏ।
ਨੰਬਰ ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ ਅਠਾਸੀ ਸੱਤ ਪੰਜੀ ਵੀਹ ਅੱਠ ਤਿਰਾਸੀ।
ਹਾਂਜੀ, ਠੀਕ ਹੈ ਜੀ,
ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਵੀਰ।
ਹਾਂਜੀ,
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸ਼ਮਸ਼ੇਰ ਸਿੰਘ ਪਿੰਡ ਜਗਤਪੁਰੇ ਤੋਂ।
ਖਲੋ ਜਾ, ਖਲੋ ਜਾ।
ਫਿਲਹਾਲ ਅੱਜ ਦੋ ਪਸ਼ੂ ਸੀ ਦੋਸਤੋ, ਦੋ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਐਨੀਮਲ ਜਿਹੜਾ ਵੀ ਜਿਹੜੇ ਖਰੀਦਦਾਰ ਵੀਰ ਨੂੰ ਪਸੰਦ ਆਊਗਾ, ਉਹਦੀ ਨਰਕ ਪਰਖ ਜਾਂਚ ਆ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਦ ਬਾਲਟੀ ਲਿਆ ਪਾਣੀ ਪਾ ਕੇ।